ਕਿਉਂਕਿ ਮਨਮੁਖ ਦੇ ਅੰਦਰ ਤ੍ਰਿਸ਼ਨਾ ਹੈ ਔਰ ਇਹ ਜਿਹੜੀ ਤ੍ਰਿਸ਼ਨਾ ਜਨਮ ਸਮੇਂ ਲੱਗ ਜਾਂਦੀ ਹਰ ਇੱਕ ਜੀਵ ਨੂੰ। ਇਹ ਤਾਂ ਕੋਈ ਕਰਮਾਂ ਵਾਲੀ ਰੂਹ ਹੁੰਦੀ ਏ, ਜਿਹੜਾ ਧੁਰ ਤੋਂ ਨਿਵਾਜਿਆ ਆਂਦਾ, ਉਹਨੂੰ ਤ੍ਰਿਸ਼ਨਾ ਨਹੀਂ ਲੱਗਦੀ। ਬੰਦਾ ਕਹਿੰਦਾ ਮੈਂ ਕਰੋੜਾਂ ਜੋੜ ਲਾਂ, ਗਾਂਹ ਗਾਂਹ ਤੁਰਿਆ ਜਾਂਦਾ, ਇੱਕ ਪਲਾਟ, ਦੋ ਪਲਾਟ, ਇੱਕ ਮਕਾਨ, ਦੋ ਮਕਾਨ, ਇੱਕ ਗੱਡੀ, ਦੋ ਗੱਡੀਆਂ, ਪੁੱਤ ਚਾਹੀਦਾ, ਫਿਰ ਕਹਿੰਦਾ ਧੀ ਵੀ ਚਾਹੀਦੀ, ਤ੍ਰਿਸ਼ਨਾ ਵਧੀ ਜਾਂਦੀ, ਯਾਨੀ ਕਿ ਬੰਦਾ ਰੱਜਦਾ ਨਹੀਂ। ਤਾਂ ਹੀ ਗੁਰੂ ਨਾਨਕ ਦੇਵ ਜੀ ਨੇ ਜਪਜੀ ਸਾਹਿਬ ਦੀ ਬਾਣੀ ਵਿੱਚ ਆਖਿਆ, ਕਹਿੰਦੇ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। ਕਹਿੰਦੇ ਮਨ ਜਦੋਂ ਇਸ ਇਲਾਕੇ ਵਿੱਚ ਆ ਕੇ ਸੌਂ ਜਾਂਦਾ ਹੈ ਨਾ, ਉਦੋਂ ਕਹਿੰਦੇ ਪਦਾਰਥਾਂ ਦੇ ਨਾਲ ਜੁੜ ਜਾਂਦਾ ਤੇ ਇਹਦੀ ਭੁੱਖ ਨਹੀਂ ਉਤਰਦੀ, ਇਹ ਮੰਗੀ ਜਾਂਦਾ, ਇਹ ਅਖੀਰਲੇ ਸਵਾਸ ਤੱਕ ਕੁਝ ਨਾ ਕੁਝ ਮੰਗਦਾ ਹੋਇਆ ਜੂਨਾਂ ਵਿੱਚ ਚਲਾ ਜਾਂਦਾ। ਇਸ ਕਰਕੇ ਕਹਿੰਦੇ ਚਾਹੇ ਕੋਈ ਜਵਾਨ ਹੈ ਗੱਭਰੂ ਤੇ ਚਾਹੇ ਕੋਈ ਬਿਰਧ ਹੈ ਬੁਢੇਪੇ ਅਵਸਥਾ ਵਿੱਚ, ਮਨਮੁਖ ਦੀ ਤ੍ਰਿਸ਼ਨਾ ਭੁੱਖ ਨਹੀਂ ਜਾਂਦੀ। ਤ੍ਰਿਸ਼ਨਾ ਕਦੋਂ ਖਤਮ ਹੁੰਦੀ ਹੈ? ਤ੍ਰਿਸ਼ਨਾ ਤੇ ਸਾਰਿਆਂ ਦੇ ਅੰਦਰ ਹੈ। ਤ੍ਰਿਸ਼ਨਾ ਬੁਝਦੀ ਹੈ ਸਿਮਰਨ ਦੁਆਰਾ। ਪ੍ਰਭ ਕੇ ਸਿਮਰਨ ਤ੍ਰਿਸ਼ਨਾ ਬੁਝੇ। ਜਦੋਂ ਤ੍ਰਿਸ਼ਨਾ ਬੁਝ ਗਈ ਤੇ ਕਹਿੰਦੇ ਪ੍ਰਭ ਕੇ ਸਿਮਰਨ ਸਭ ਕਿਛ ਸੁਝੇ। ਤੁਹਾਨੂੰ ਸਾਰੀ ਸੋਝੀ ਆ ਜਾਣੀ ਵੀ ਜਿਹੜੇ ਪਦਾਰਥ ਮੈਂ ਇਕੱਠੇ ਕਰ ਰਿਹਾ ਏ, ਇਹਨਾਂ ਵਿੱਚੋਂ ਕੋਈ ਨਾਲ ਲੈ ਕੇ ਨਹੀਂ ਆਇਆ ਤੇ ਨਾ ਹੀ ਕੋਈ ਨਾਲ ਜਾਣਾ, ਤੇ ਐਵੇਂ ਇਕੱਠੇ ਕਰੀ ਜਾ ਰਹੇ, ਐਵੇਂ ਮੋਹ ਪਾਇਆ ਪਿਆ।